ਵੇਖ ਲਓ।
ਨਕਸ਼ਾ ਕਰ ਤੇ ਹੁਣ ਯਾਰ ਇਹ 17 ਲੋਕਰ ਚ ਹੋਣੇ ਇੱਥੇ ਹੁਣ ਮੈਂ ਚੈੱਕ ਕਰਕੇ ਦਿਖਾ ਦਿੰਦਾ। ਫਿਰ
ਲੈ ਲਓ ਅਸੀਂ ਫਿਰ ਕੁਝ ਨਹੀਂ ਕਰਦੇ ਤੁਸੀਂ ਲਿਆ ਕੇ ਦੇ ਦਿਓ ਸਾਨੂੰ।
ਅਸੀਂ ਸਵੇਰੇ ਸਵੇਰੇ ਤੁਹਾਡੇ ਸਾਰੇ ਸਵੇਰੇ ਲੈ ਕੇ ਦਫ਼ਤਰ ਆ ਜਾਵਾਂਗੇ ਸਾਡੇ ਕੋਲ ਦਫ਼ਤਰ ਲੈ ਕੇ ਦਫ਼ਤਰ ਲੈ ਕੇ ਆ ਜਾਵਾਂਗੇ ਸਵੇਰੇ
ਭਾਜੀ ਦਾ ਫੋਨ ਆਇਆ ਤੁਹਾਨੂੰ ਦੱਸੀ ਦਾ ਹੈ ਜਸਵਿੰਦਰ ਜੀ ਦਾ ਕੁਝ ਨਹੀਂ ਕਰਦੇ ਤੁਸੀਂ ਨਹੀਂ ਮੰਗਾ ਦਿਓ ਹਾਂ ਫਿਰ ਮੈਂ ਮੈਂ ਫਿਰ ਮੈਂ ਤੁਹਾਨੂੰ
ਜਸਵਿੰਦਰ ਤੁਹਾਨੂੰ ਆ ਗਿਆ ਨਾ ਫਿਰ ਫਿਰ ਉਸ ਤੋਂ ਬਾਅਦ ਇਹ ਗੱਲਾਂ ਹੋ ਰਹੀਆਂ।
ਤੁਹਾਨੂੰ ਹੀ ਮਾਰ ਕੇ
ਭਰਾ ਮੇਰੇ
ਨਕਸ਼ਾ ਦਾ ਨਕਸ਼ਾ ਦਾ ਦੇ ਦਿਓ
ਕਰਾਵਾਂਗੇ ਸਵੇਰੇ ਦਫ਼ਤਰ ਲੈ ਕੇ ਆ ਜਾਵਾਂਗੇ ਦਫ਼ਤਰ ਲੈ ਕੇ ਆ ਜਾਵਾਂਗੇ ਦੇਖਣਗੇ ਫਿਰ ਕਿੰਨਾ ਕੁ
ਗੱਲ ਸੁਣੋ
ਜੇ ਸੈਟੀਸਫਾਈਡ ਨੂੰ ਕਰ ਦਿੱਤਾ
ਧਿਆਨ ਰੱਖਦੇ ਦਫ਼ਤਰ ਲੈ ਕੇ ਆ ਜਾਵਾਂਗੇ ਉਹ ਦਵਾਂਗੇ ਨਕਸ਼ੇ ਦਾ ਕੌਂਸਲ ਨਹੀਂ ਪਾਸ ਕਰੇ ਹੈ ਐਸਬੀਪੀ ਦੇ
ਉਹ ਆਪਣੀ ਨਹੀਂ ਉਹ ਆਪਾਂ ਇੱਥੇ
ਅਪਰੂਵਡ ਤਾਂ ਤੁਹਾਨੂੰ ਦਿਖਾ ਦੇ ਦਿੱਤਾ ਸਾਰਾ ਕੀ ਗਲਤ ਦਿਖਾ ਦਿੱਤਾ ਮੈਂ
ਹਾਈ ਕੋਰਟ ਦੇ ਆਰਡਰਾਂ ਦੇ ਬਾਅਦ ਕੀਤੇ ਨੇ ਕੋਈ ਗੱਲ ਨਹੀਂ
ਆਪਣੇ ਵਾਲਾ ਨਕਸ਼ਾ ਲਿਓ ਕੱਲਾ ਆਪਣੇ ਇਹਦਾ ਵਾਲਾ ਇੱਕ ਨੰਬਰ ਵਾਲਾ
ਇੰਨੀ ਕੀ ਜਾਨ ਤਾਂ ਹੈਗੀ ਉਹ ਤਾਂ ਤੁਹਾਡਾ ਨੈਚੁਰਲੀ ਫਰਜ਼ ਬਣਦਾ ਰੋਕਣਾ ਇਲੀਗਲ ਕੰਸਟਰਕਸ਼ਨ ਤੁਹਾਨੂੰ ਉਹ ਨਹੀਂ ਦਿਖੀ ਬਾਈ
ਚੱਲ ਕੋਈ ਇਹ ਤੁਹਾਨੂੰ ਗ੍ਰੀਨ ਬੈਲਟ ਇਲੀਗਲ ਲੱਗ ਰਹੀ ਹੈ। ਅੰਬ ਦੇ ਬੂਟੇ ਪ- ਇਹਦੇ ਉੱਤੇ ਤੋੜੋ ਪਹਿਲਾਂ ਤਾਂ ਬੂਟੇ ਤੋੜੋ ਪਹਿਲਾਂ
ਸੈਂਟਰਲ ਗਵਰਨਮੈਂਟ ਦੀ ਨਦੀ 'ਚ ਤੁਸੀਂ ਪਾਈਪਾਂ ਪਾਤੀਆਂ ਬਾਈ ਜੀ ਉਹ ਇਲੀਗਲ ਨਹੀਂ ਹੈ।
ਇਲੀਗਲ ਲੱਗ ਰਿਹਾ 45 ਫੁੱਟ
ਉਹ ਉਹ ਨਹੀਂ ਦਿਖਿਆ ਐਡਾ ਪ੍ਰੋਜੈਕਟ ਇਲੀਗਲ ਆਹ ਦਿਖ ਗਈ ਜਿਹੜੀ ਗ੍ਰੀਨ ਜ਼ੋਨ ਰੱਖੀ ਜਾਂਦੇ
ਸਾਰਾ ਸ਼ਹਿਰ
ਉਹ ਬਾਈ ਮੇਰੀ ਗੱਲ
ਨਹੀਂ
ਨਹੀਂ ਦਿਖ ਰਿਹਾ।
ਸੁਣੋ ਮੇਰੇ ਨਾਲ ਬਹਿਸ ਕਰਨ ਦੀ ਲੋੜ ਨਹੀਂ। ਮੈਂ ਜਿਹੜਾ ਤੁਸੀਂ ਲੇਆਊਟ ਦਿਖਾਇਆ ਉਹਦੇ ਉੱਤੇ ਗੱਲ ਕਰ ਰਿਹਾ ਮੈਂ ਤਾਂ।
ਨਕਸ਼ਾ ਹੀ ਦਿਖਾਓ ਨਾ
ਹਾਂ ਤਾਂ ਉਹਦੇ ਚ ਗ੍ਰੀਨ ਬੈਲਟ ਦਿੱਤੀ ਹੈ ਉਹਦੇ ਗ੍ਰੀਨ ਬੈਲਟ ਦਿੱਤੀ ਤਾਂ
ਹੋਰ ਕੋਈ ਗੱਲ ਨਹੀਂ ਕਰ ਰਿਹਾ ਮੈਂ। ਹਾਂ ਉਹ 45 ਫੁੱਟ ਰੋਡ ਦੇ ਵਿੱਚ ਆ ਉਹ।
ਨਹੀਂ ਫਿਰ ਨਹੀਂ ਮੇਰੀ ਗੱਲ ਸੁਣੋ ਸ਼- ਸ਼- ਬਾਕੀ ਸ਼ਹਿਰ ਤੁਹਾਡਾ ਹੈ ਨਹੀਂ।
ਆਪਣਾ ਨਕਸ਼ਾ ਲਿਆ ਯਾਰ ਆਪਣਾ ਨਕਸ਼ਾ ਲਿਆਓ। ਹੋਰ ਮੈਂ ਹੋਰ ਕੋਈ ਗੱਲ ਨਹੀਂ।
ਕੱਲਾ ਨਕਸ਼ਾ ਹੀ ਦੇਖਣਾ ਕੋਈ
45 ਫੁੱਟ ਰੋਡ ਤਾਂ ਤਾਂ ਚੈੱਕ ਕਰਨੀ ਹੈ 45 ਫੁੱਟ ਰੋਡ ਹੈਗੀ ਹੈ ਕਿ ਨਹੀਂ।
ਨਕਸ਼ਾ ਆਨਲਾਈਨ ਦੇ ਦੇ ਕੱਢ ਲੈਣਗੇ।
ਨਕਸ਼ਾ ਮੇਰੇ ਕੋਲ ਆਨਲਾਈਨ ਆਈਡੀ ਨਹੀਂ ਪਈ ਆ ਪਈ ਹੈ ਇੱਕ ਇਹਨਾਂ ਕੋਲ ਹੈਗਾ ਨਕਸ਼ਾ ਹੈਗਾ ਉਹ ਫਾਈਲ ਲੱਗੀ ਤਾਂ ਉਹਦੇ ਕੋਲ
ਚੈੱਕ ਕਰਾਓ ਜੀ ਉਹ ਰੋ- ਉਹ ਕਿੱਥੋਂ ਕਰਨਾ ਸਰ ਵਾਲ ਟੂ ਵਾਲ ਚੈੱਕ ਕਰੋਗੇ ਨਾ। ਯਾਰ ਯਾਰ ਕਹਿ ਕੇ ਨਾ ਗੱਲ
ਗੱਲ ਕਰ ਰਿਹਾ ਲੈਜੇ ਨਾਲ
ਬਾਈ ਜੀ
ਕਰੋ
ਗੱਲ ਕਰੀਏ
ਇਹ-
ਮੈਂ ਤੁਹਾਨੂੰ ਕਹਿ ਰਿਹਾ ਆਪਣਾ ਨਕਸ਼ਾ ਦਿਖਾ ਦਿਓ।
ਲੈਜੇ ਨਾਲ ਗੱਲ ਕਰੀਏ ਹਾਂ ਕੀ
ਬਾਈ ਜੀ ਯਾਰ ਚੰਗਾ ਹੀ ਹੁੰਦਾ ਮਾੜਾ ਤਾਂ ਨਹੀਂ ਹੁੰਦਾ
ਆਪਣਾ ਨਕਸ਼ਾ ਦਿਖਾ ਦਿਓ।
ਮੈਂ ਗਲਤ ਕਿਹਾ ਸਾਰੇ ਖੜੇ ਆ ਸਾਰੇ ਖੜੇ ਕੋਈ ਗੱਲ ਇੱਕ ਵਰਡ ਬੋਲਿਆ ਗਲਤ ਮੈਂ ਇਹ ਤੁਸੀਂ ਮੋਟੀਵੇਟਿਡ ਨਾ ਕਰੋ
ਮੈਂ ਬਾਈ ਜੀ ਯਾਰ ਤਾਂ ਚੰਗਾ ਹੀ ਹੁੰਦਾ ਗਲਤ ਨਹੀਂ ਹੁੰਦਾ। ਨਹੀਂ, ਜਿੰਨੀ
ਨਹੀਂ ਨਹੀਂ ਕੋਈ ਮੋਟੀਵੇਟ ਕੋਈ ਮੋਟੀਵੇਟ ਨਹੀਂ ਕੋਈ
ਕੰਮ ਕੋਈ ਸਹੀ ਰਹੂਗਾ ਮੋਟੀਵੇਟਿਡ ਕੰਮ ਗਲਤ ਪੈ ਜਾਂਦੇ ਹੁੰਦੇ ਆ।
ਉਹ ਯਾਰ ਮੋਟੀਵੇਟਿਡ ਕੁਛ ਨਹੀਂ ਹੈ ਮੈਂ
ਮੋਟੀਵੇਟ ਨਹੀਂ ਸਾਰੇ
ਤੁਸੀਂ ਮੈਨੂੰ ਆਦਾ
ਤਾਂ ਤੁਹਾਡਾ ਉਹ ਕਰ ਰਿਹਾ
ਯਾਰ ਮੋਟੀਵੇਟਿਡ ਹੈ ਹੋਰ ਕੀ
ਜਸਟੀਫਿਕੇਸ਼ਨ ਦਿਓ ਮੈਂ ਦਿਖਾਣਾ ਤੁਹਾਨੂੰ। ਆ ਮੇਰੇ ਨਾਲ ਆਓ ਪਹਿਲਾਂ ਉੱਥੋਂ ਸ਼ੁਰੂ ਕਰੋ।
ਨਹੀਂ ਨਹੀਂ।
ਸਰਵੇ ਕਰਕੇ ਸਾਰਿਆਂ ਦੇ ਨਾਮ ਨੋਟ ਕਰਕੇ ਸਾਰਿਆਂ ਨੂੰ ਨੋਟਿਸ ਦੇ ਦਿੰਦੇ ਆ ਸਰਵੇ ਕਰਾ ਦਿੰਦੇ ਆ ਵੋਟ ਸੋਰ ਲੈ ਲੈਂਦੇ ਆ ਫੋਟੋ ਦਿੰਦੇ ਆ ਸਾਰਿਆਂ ਦੇ ਟੁੱਟਣਗੇ
ਜਿਹੜਾ ਜਿਹੜਾ ਗਲਤ ਤੋੜੋ।
ਠੀਕ ਹੈ ਨਾ ਜਿਹੜਿਆਂ ਦੇ ਵੀ ਬਾਹਰ ਨੇ ਸਾਰਿਆਂ ਦੀ ਟੁੱਟਣਗੇ ਇੱਕ ਇਕੱਲੇ ਬੰਦੇ ਦਾ ਨਹੀਂ ਜੇ ਜੇ ਪਾਈਪ ਲਾਈਨ ਆਉਂਦੀ ਆ ਉਹ ਇਕੱਲੇ ਦੇ ਥੱਲੇ ਨਹੀਂ ਆਉਂਦੀ ਸਾਰਿਆਂ ਥੱਲੇ ਦੀ ਆਉਂਦੀ ਆ ਹੋਰਾਂ ਨੇ ਵੀ ਦੱਬ ਰੱਖੇ ਨੇ ਸਾਰਿਆਂ ਨੇ।
ਸਾਰਾ ਤੋੜੋ ਜੀ ਅਸੀਂ। ਤੋੜੋ ਜੀ ਤੋੜੋ।
ਹਾਂਜੀ
ਸਭ ਦੇ ਤੋੜੋ ਅਸੀਂ ਅਸੀਂ ਕਿਸੇ ਦੇ ਹੱਕ ਮਾ ਨਹੀਂ ਸਾਡੇ ਕੋਈ ਮਾਮੇ ਦਾ ਪੁੱਤ ਨਹੀਂ ਲੱਗਦਾ ਚਾਚੇ ਦਾ ਪੁੱਤ ਨਹੀਂ ਲੱਗਦਾ ਸਭ ਦੇ ਢਾਓ।
ਸਾਰੇ ਪੂਰੇ ਸ਼ਹਿਰ ਚ ਕਾਰਵਾਈ
ਜਿਹੜਾ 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 ਗਲਤ ਹੈ ਜਿਹਨੇ ਅਕਰੋਚਮੈਂਟ ਕਰੀ ਵੀ ਹੈ ਢਾਹ ਦੋ। ਕੋਈ ਪ੍ਰੋਬਲਮ ਨਹੀਂ ਸਾਨੂੰ। ਜੇ ਸਾਡਾ ਕੋਈ ਐਮਸੀ ਹੈ ਉਹਦਾ ਵੀ ਢਾਹ ਦੋ। ਕੋਈ ਪ੍ਰੋਬਲਮ ਨਹੀਂ ਸਾਨੂੰ ਇਸ ਚੀਜ਼ ਦੀ। ਇਸ ਚੀਜ਼ ਦੇ ਈਓ ਸਾਹਿਬ ਤੁਹਾਨੂੰ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ ਵੀ ਤੁਸੀਂ ਕਿਹਾ ਵੀ ਵੀ ਮੈਂ ਕਿਹਾ ਕਿਹਾ ਮੈਂ ਕਿਹਾ ਜੀ ਈਓ ਸਾਹਿਬ ਇਸ ਗੱਲ ਦੀ ਕੋਈ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ ਤੁਹਾਨੂੰ।
ਉੱਥੇ ਇਹੀ ਗੱਲਾਂ ਹੋ ਰਹੀਆਂ ਸੀ ਨਾ ਤਾਂ ਹੀ ਤੁਹਾਨੂੰ ਕਹਿੰਦੀ ਨਾ ਆ ਜਾਓ ਦੋ ਜਣੇ ਉਹ ਇੱਥੇ ਕਹਿਣਾ ਸੌਖਾ ਹੈ ਬਾਈ ਜੀ ਉਰੇ।
ਤੁਸੀਂ ਤਾਂ ਤੁਸੀਂ ਹੈ?
ਇੱਥੇ ਕਹਿਣਾ ਸੌਖਾ ਹੈ, ਮੈਂ ਤੁਹਾਨੂੰ ਤਾਂ ਹੀ ਕਹਿੰਦੇ ਉੱਥੇ ਆ ਜਾਓ ਦੋ ਜਣੇ ਆ ਜਾਓ
ਅਸੀਂ ਮੌਕੇ ਤੇ ਕੀ ਕਰਨਾ ਮੌਕੇ ਦੇ ਅਫਸਰ ਤੁਸੀਂ ਹੈ। ਤੁਸੀਂ ਦੇਖਣਾ ਸਾਡਾ ਤਾਂ ਸਾਡਾ ਫਰਜ਼ ਹੈ ਜਿਹੜਾ ਤੁਹਾਨੂੰ ਇਨਫੋਰਮੇਸ਼ਨ ਦੇਣਾ।
ਆ ਸਾਡੇ ਕੋਲ ਸਾਡੇ ਕੋਲੇ ਵੀ ਉਹੀ ਪਾਵਰ ਹੈ ਜਿਹੜੀ ਤੁਸੀਂ ਦਿੱਤੀ ਹੋਈ ਹੈ ਉਹੀ ਪਾਵਰ ਜਿਹੜੀ ਤੁਸੀਂ ਦੇ ਕੇ ਭੇਜ ਦੋ ਉਸੇ ਨਾਲ ਹੀ ਕਰਦੇ ਨਾ ਅਸੀਂ ਵੀ ਗਾਹਾਂ
ਪਹਿਲਾਂ ਉਹਦੇ ਕਦੇ ਪੁੱਛਿਆ ਨਹੀਂ ਜੀ ਐਮਸੀ ਨੂੰ ਕਦੀ। ਅੱਜ ਮੌਕੇ ਪਰ ਇੰਨੀ ਵਾਰੀ ਕੰਪਲੇਂਟਾਂ ਕਰਦੇ ਸਾਰੇ ਲਾਉਂਦੇ ਜੀ।
ਇੰਨੀ ਵਾਰੀ ਕੰਪਲੇਂਟਾਂ ਦਿੰਦੇ ਜੀ ਕਰੋਸਮੈਂਟ ਦੀਆਂ
ਬਾਈ ਜੀ ਸਵੇਰ ਦੇ ਕਹੀ ਜਾਂਦੇ ਸੀ ਆਪਾਂ ਕੱਲ ਦੇ ਕਹੀ ਜਾਂਦੇ ਵੀ ਸਾਰੇ ਚੱਲਾਂਗੇ ਸਾਰੇ ਚੱਲਾਂਗੇ ਮੌਕੇ ਤੇ ਆ ਕੇ ਮਿਸ ਹੋ ਪਹਿਲਾਂ ਕੰਮ ਐਂ ਨਾ ਹੁੰਦਾ।
ਜਿੰਨੀ ਵਾਰ ਇਹ ਨਾ ਉਹ ਮਹੀਨਾ ਲੰਘ ਗਏ।